ਧਰਤੀ ਹੇਠਲੇ ਪਾਣੀ ਦੇ ਵਿੱਚ ਯੂਰੇਨੀਅਮ ਹੱਦ ਤੋਂ ਵੱਧ ਪਾਇਆ ਗਿਆ। ਜਿਵੇਂ ਆਕਸੀਜਨ ਇੱਕ ਤੱਤ ਆ ਜੋ ਕਿ ਗੈਸ ਦੇ ਰੂਪ ਵਿੱਚ ਹੁੰਦਾ, ਉਸੇ ਤਰ੍ਹਾਂ ਯੂਰੇਨੀਅਮ ਵੀ ਇੱਕ ਤੱਤ ਆ ਜੋ ਕਿ ਧਾਤੂ ਦੇ ਰੂਪ ਦੇ ਵਿੱਚ ਹੁੰਦਾ। ਪਰ ਯੂਰੇਨੀਅਮ ਦੇ ਵਿੱਚੋਂ ਰੇਡੀਏਸ਼ਨ ਨਿਕਲਦੀ ਆ ਜੋ ਆਪਣੇ ਸਰੀਰ ਦੇ ਲਈ ਬਹੁਤ ਖਤਰਨਾਕ ਹੁੰਦੀ ਆ। ਇੱਕ ਲੀਟਰ ਪਾਣੀ ਦੇ ਵਿੱਚ ਤੀਹ ਮਾਈਕਰੋਗ੍ਰਾਮ ਯੂਰੇਨੀਅਮ ਹੋਵੇ ਤਾਂ ਉਹ ਸੇਫ ਲਿਮਟ ਹੁੰਦੀ ਆ, ਮਤਲਬ ਤੀਹ ਮਾਈਕਰੋਗ੍ਰਾਮ ਤੋਂ ਵੱਧ ਨਹੀਂ ਯੂਰੇਨੀਅਮ ਹੋਣਾ ਚਾਹੀਦਾ। ਪਰ ਇਸੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਸੈਂਟਰਲ ਗਰਾਊਂਡ ਵਾਟਰ ਬੋਰਡ ਨੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਧਰਤੀ ਹੇਠਲੇ ਪਾਣੀ ਦੇ ਕਈ ਸੈਂਪਲ ਲਏ, ਜਿਨ੍ਹਾਂ ਦੇ ਵਿੱਚ ਸੱਠ ਪਰਸੈਂਟ ਤੋਂ ਵੱਧ ਸੈਂਪਲਸ ਦੇ ਵਿੱਚ ਯੂਰੇਨੀਅਮ ਦੀ ਮਾਤਰਾ ਸੌ ਮਾਈਕਰੋਗ੍ਰਾਮ ਪ੍ਰਤੀ ਇੱਕ ਲੀਟਰ ਪਾਣੀ ਆਈ ਆ, ਜੋ ਕਿ ਸੇਫ ਲਿਮਟ ਤੋਂ ਬਹੁਤ ਜ਼ਿਆਦਾ। ਸੰਗਰੂਰ ਤੇ ਬਠਿੰਡਾ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਦੋ ਸੌ ਮਾਈਕਰੋਗ੍ਰਾਮ ਤੱਕ ਇਹ ਮਾਤਰਾ ਆਈ ਆ। ਮਤਲਬ ਸੰਗਰੂਰ ਤੇ ਬਠਿੰਡਾ ਇਹ ਦੋ ਜ਼ਿਲ੍ਹਿਆਂ ਦੇ ਵਿੱਚ ਕਈ ਇਲਾਕੇ ਇਸ ਚੀਜ਼ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਨੇ। ਜਿਵੇਂ ਜਿਵੇਂ ਆਪਾਂ ਪਾਣੀ ਦੀ ਭਾਲ ਦੇ ਵਿੱਚ ਧਰਤੀ ਦੇ ਹੋਰ ਥੱਲੇ ਜਾਈ ਜਾਵਾਂਗੇ, ਉਸੇ ਤਰ੍ਹਾਂ ਹੀ ਹੋ ਸਕਦਾ ਯੂਰੇਨੀਅਮ ਦੇ ਨਾਲੋਂ ਵੀ ਕੋਈ ਹੋਰ ਖਤਰਨਾਕ ਤੱਤ ਥੱਲੇ ਪਾਇਆ ਜਾਵੇ। ਹੁਣ ਇਹ ਸਾਰਿਆਂ ਤੋਂ ਇਹ ਪਤਾ ਲੱਗਦਾ ਵੀ ਪੀਣਯੋਗ ਪਾਣੀ ਦੇ ਖਤਮ ਹੋਣ ਦਾ ਖਤਰਾ ਬਹੁਤ ਨੇੜੇ ਆ ਚੁੱਕਿਆ।